ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਐਨ ਪੀ ਐਸ ਕਰਮਚਾਰੀਆਂ ਬਾਰੇ। ਐਨ ਪੀ ਐਸ ਕਰਮਚਾਰੀ ਜਿੰਨੇ ਵੀ ਹਨ, ਉਹਨਾਂ ਦੇ ਇੱਕ ਪ੍ਰਾਨ ਕਾਰਡ ਬਣਿਆ ਹੋਇਆ ਹੈ। ਪ੍ਰਾਨ ਕਾਰਡ ਦੇ ਅਨੁਸਾਰ ਆਪਾਂ ਅੱਜ ਦੇਖਾਂਗੇ ਕਿਸ ਤਰ੍ਹਾਂ ਉਹ ਆਪਣੀ ਡਿਟੇਲ ਵਗੈਰਾ ਚੈੱਕ ਕਰ ਸਕਦੇ ਆ ਅਤੇ ਉਸ ਨੂੰ ਕਿਸ ਤਰ੍ਹਾਂ ਚੇਂਜ ਕਰ ਸਕਦੇ ਆ। ਇਹਦੇ ਲਈ ਆਪਾਂ C R A N S D L the site 'ਤੇ ਜਾਵਾਂਗੇ। ਦੇਖੋ ਜੀ, ਉਸ ਨੂੰ ਪ੍ਰਾਨ ਕਾਰਡ ਦੇ ਨਾਲ ਆਪਾਂ ਲੌਗਇਨ ਕਰਾਂਗੇ। ਲੌਗਇਨ ਹੋ ਜਾਏਗੀ I D ਤੁਹਾਡੀ। ਇਸ ਤੋਂ ਬਾਅਦ ਐਗਰੀ। ਉਸ ਤੋਂ ਬਾਅਦ ਜਾਵਾਂਗੇ ਜੀ ਆਪਾਂ ਟਰੈਕ ਟ੍ਰਾਂਜੈਕਸ਼ਨ ਦੇ ਉੱਤੇ। ਇੱਥੋਂ ਆਪਾਂ ਸਬਸਕ੍ਰਾਈਬਰ 'ਤੇ ਜਾ ਕੇ ਪ੍ਰੋਫਾਈਲ ਚੈੱਕ ਕਰਾਂਗੇ ਆਪਣੀ। ਪ੍ਰੋਫਾਈਲ ਦੇ ਵਿੱਚ ਤੁਸੀਂ ਆਪਣੀ ਸਾਰੀ ਡਿਟੇਲ ਜਿੰਨੀ ਵੀ ਹੈ, ਪਰਸਨਲ ਡਿਟੇਲ ਆਪਣੀ ਚੈੱਕ ਕਰ ਸਕਦੇ ਹੋ। ਜਿਵੇਂ ਆਪਣੀ ਪ੍ਰਾਨ ਦੀ ਡਿਟੇਲ ਹੋ ਗਈ, ਤੁਹਾਡੀ ਪਰਸਨਲ ਡਿਟੇਲ, contact ਡਿਟੇਲ, ਤੁਹਾਡਾ ਮੋਬਾਈਲ ਨੰਬਰ, ਈਮੇਲ ਅਪਡੇਟ ਉੱਤੇ, adress ਡਿਟੇਲ, ਤੁਹਾਡਾ adress ਅਪਡੇਟ ਹੈ, K Y C detail, PAN card ਵਗੈਰਾ ਤੁਹਾਡਾ ਲੱਗਾ ਵਿੱਚ ਇਹਦੇ, ਫੈਟਕਾ ਡਿਟੇਲ ਹੋ ਗਈ, ਜਿਸ ਤਰ੍ਹਾਂ ਤੁਹਾਡੀ employee ਡਿਟੇਲ ਹੋ ਗਈ। ਅੱਗੇ ਟਾਇਰ ਵਨ ਦੇ ਵਿੱਚ ਕਲਿੱਕ ਕਰਕੇ ਤੁਸੀਂ ਆਪਣੀ bank ਡਿਟੇਲ ਚੈੱਕ ਕਰ ਸਕਦੇ ਹੋ। ਇਨਵੈਸਟਮੈਂਟ ਤੁਹਾਡੀ ਕਿਹੜੀ ਕਿਹੜੀ ਸਕੀਮ ਦੇ ਵਿੱਚ ਜਿਹੜੀ ਅਮਾਊਂਟ ਜਾਂਦੀ ਹੈ, ਉਹ ਚੈੱਕ ਕਰ ਸਕਦੇ ਹੋ। ਤੁਸੀਂ ਆਪਣੀ nommination ਚੈੱਕ ਕਰ ਸਕਦੇ ਹੋ। ਇਹ ਚੀਜ਼ਾਂ ਚੈੱਕ ਕਰਨੀਆਂ ਬਹੁਤ ਜ਼ਿਆਦਾ ਜ਼ਰੂਰੀ ਹਨ। ਜੇ ਕਿਸੇ ਵੀ ਦੀ ਕੋਈ ਵੀ ਇਹਦੇ ਵਿੱਚ ਗਲਤੀ ਹੈ, ਕੋਈ bank account ਦੀ ਅਪਡੇਸ਼ਨ ਹੈ ਜਾਂ nommination ਅਪਡੇਸ਼ਨ, ਉਹ ਜ਼ਰੂਰ ਅਪਡੇਟ ਜਿਹੜੀ ਆ ਸਮੇਂ 'ਤੇ ਕਰਾਈ ਜਾਵੇ, ਤਾਂ ਜੋ ਤੁਹਾਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ ਅੱਗੇ ਜਾ ਕੇ। ਇਸ ਲਈ ਆਪਾਂ ਜਿੰਨੇ ਵੀ ਤੁਸੀਂ bank account ਆ, ਕਹੀਏ bank account ਪੁਰਾਣੇ ਬਣੇ ਹੋਏ ਆ, ਜਿਵੇਂ I F C code change ਹੋ ਗਏ, ਕਿਸ ਜਦੋਂ ਦੇ ਪੁਰਾਣੇ ਤੁਹਾਡੇ ਬਣੇ ਉਦੋਂ ਦੇ ਹੀ bank account ਅਪਡੇਟ ਆ, ਉਹ ਜ਼ਰੂਰ ਚੇਂਜ ਚੈੱਕ ਕਰ ਲਏ ਜਾਣ। ਇਹ ਅਪਡੇਟ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ, ਦੇਖਾਂਗੇ ਹੁਣ ਆਪਾਂ। ਮੈਨੇਜ ਦੇ ਵਿੱਚ ਜਾ ਕੇ ਇਹ ਦੇਖੋ, ਤੁਸੀਂ ਕੋਈ ਵੀ ਚੀਜ਼ ਚੈੱਕ ਜਿਹੜੀ ਅਪਡੇਟ ਕਰਨੀ, ਇੱਥੇ ਜਾ ਕੇ ਤੁਸੀਂ ਅਪਡੇਟ ਕਰ ਸਕਦੇ ਹੋ। ਜਿਵੇਂ ਚੇਂਜ contact ਡਿਟੇਲ ਹੈ ਤੁਹਾਡੀ, adress ਹੈ, nommination ਅਪਡੇਸ਼ਨ ਹੈ, bank account ਹੈ, ਇਹ ਅਪਡੇਟ ਇੱਥੋਂ ਕਰ ਸਕਦੇ ਹੋ। ਇੱਥੋਂ ਅਪਡੇਟ ਕਰਕੇ ਉਸ ਤੋਂ ਬਾਅਦ ਉਸ ਦਾ ਪ੍ਰਿੰਟ ਲੈ ਕੇ ਆਪਣੇ ਡੀ ਡੀ ਓ ਤੋਂ ਫੋਰਵਰਡਿੰਗ ਲੈਟਰ ਲਵਾ ਕੇ ਤੁਸੀਂ ਇਹ ਟ੍ਰੈਜਰੀ ਆਫਿਸ ਦੇ ਵਿੱਚ ਦੇਣੀ ਹੁੰਦੀ ਹੈ ਡਿਸਟ੍ਰਿਕਟ ਦੇ। ਡਿਸਟ੍ਰਿਕਟ ਟ੍ਰੈਜਰੀ ਆਫਿਸ ਨੂੰ ਸਬਮਿਟ ਕਰਨ ਤੋਂ ਬਾਅਦ ਹੀ ਤੁਹਾਡੀ ਅਪਡੇਸ਼ਨ ਜਿਹੜੀ ਹੋਵੇਗੀ। ਇਸ ਦੇ ਅਕੋਰਡਿੰਗ ਮੈਂ ਐਸ ਟੂ ਫੋਰਮ ਜੋ ਵੀ ਚੇਂਜਸ ਵਾਲਾ ਡਿਸਕ੍ਰਿਪਸ਼ਨ ਦੇ ਵਿੱਚ ਵੀਡੀਓ ਦੇ ਪਾ ਦਿੰਦਾ, ਉੱਥੋਂ ਤੁਸੀਂ ਇਹ ਡਾਊਨਲੋਡ ਕਰ ਸਕਦੇ ਹੋ। ਕੋਈ ਵੀ ਕਰੈਕਸ਼ਨ ਦੇ ਸੰਬੰਧੀ ਜਾਂ ਐਨ ਪੀ ਐਸ ਦੇ ਰਿਗਾਰਡਿੰਗ ਕੋਈ ਅਪਡੇਟ ਜਾਂ ਕੁਐਰੀ ਹੈ ਤਾਂ ਮੈਨੂੰ contact ਕਰ ਸਕਦੇ ਹੋ। ਐਨ ਪੀ ਐਸ ਦੇ ਰਿਗਾਰਡਿੰਗ ਜਾਂ ਹੋਰ ਵੀ ਡਿਪਾਰਟਮੈਂਟਲ ਕੁਐਰੀ ਦੇ ਲਈ ਵੀਡੀਓ ਦੇਖਣ ਲਈ ਚੈਨਲ ਨੂੰ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਹਰੇਕ ਕਰਮਚਾਰੀ ਇਨਫੋਰਮੇਸ਼ਨ ਲੈ ਸਕੇ।